ਦੋਸਤੋ ਦੋਸਤੋ ਇੱਕ ਗੱਲ ਸੁਣਾਉਣ ਲੱਗੀ ਆ। ਗੱਲ ਥੋੜੀ ਹਾਸੇ ਵਾਲੀ ਵੀ ਹੈ ਤੇ ਪਰ ਨਾ ਇਹ ਮੈਨੂੰ ਲੱਗਦਾ ਵੀ ਆਮ ਵਾਪਰਦੀ ਵੀ ਹੈ। ਕਹਿੰਦੇ ਨਾ ਇੱਕ ਪਿੰਡ ਦੇ ਵਿੱਚ ਇੱਕ ਕੁੜੀ ਸੀਗੀ ਤੇ ਬੜੀ ਬਦਸਲੂਕੀ ਕਰਦੀ ਸੀ, ਬੜੀ ਗੰਦੀ ਜ਼ੁਬਾਨ ਸੀ ਉਹਦੀ, ਹਰੇਕ ਨਾਲ ਲੜਾਈ ਝਗੜਾ ਮੁੱਲ ਲਈ ਰੱਖਦੀ ਸੀਗੀ। ਕਿਸੇ ਨਾਲ ਸਿੱਧੇ ਮੂੰਹ ਗੱਲ ਨਹੀਂ ਸੀ ਕਰਦੀ, ਗੱਲ ਤਾਂ ਕੀ ਗੱਲ ਕਿਸੇ ਦੀ ਭੁੰਜੇ ਡਿੱਗਣ ਹੀ ਨਹੀਂ ਸੀ ਦਿੰਦੀ, ਨਾਲ ਦੀ ਨਾਲ ਠਾਹ ਸੋਟਾ ਜਵਾਬ ਦਿੰਦੀ ਸੀ। ਸਾਰਾ ਪਿੰਡ ਬੜਾ ਉਹਦੇ ਤੋਂ ਦੁਖੀ ਸੀ, ਘਰ ਦੇ ਵੀ ਉਹਦੇ ਬੜੇ ਦੁਖੀ ਸੀ ਤੇ ਇਸੇ ਕਰਕੇ ਉਹਦਾ ਨਾ ਕਿਤੇ ਸਾਕ ਨਹੀਂ ਸੀ ਹੁੰਦਾ, ਕਿਤੇ ਵੀ ਮਤਲਬ ਉਹਦਾ ਰਿਸ਼ਤਾ ਲੈਣ ਲਈ ਕੋਈ ਵੀ ਤਿਆਰ ਨਹੀਂ ਸੀ। ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਉਹ ਕੁੜੀ ਨਾ ਮਸ਼ਹੂਰ ਹੋ ਗਈ ਸੀ ਆਪਦੀ ਬਦਜ਼ੁਬਾਨੀ ਕਰਕੇ। ਤਾਂ ਜਿਹੜੇ ਪੇਰੈਂਟਸ ਸੀ ਨਾ ਉਹਦੇ ਮਾਪੇ, ਉਹ ਬੜੇ ਦੁਖੀ ਸੀ। ਉਹ ਚਾਹੁੰਦੇ ਸੀ ਵੀ ਇਹਦਾ ਕਿਸੇ ਨਾ ਕਿਸੇ ਤਰ੍ਹਾਂ ਇਹਦਾ ਰਿਸ਼ਤਾ ਹੋਵੇ, ਕਿਉਂਕਿ ਕਹਿੰਦੇ ਵੀ ਅਸੀਂ ਇਹਦੇ ਤੋਂ ਬਿਨਾਂ ਰਹਿਣਾ ਤਾਂ ਸਾਨੂੰ ਮਨਜ਼ੂਰ ਹੈ, ਕਿਉਂਕਿ ਇਹਦੇ ਹੁਣ ਲਾਂਭੇ ਬੜੇ ਆਉਣ ਲੱਗ ਗਏ ਆ। ਤੇ ਕੀ ਹੋਇਆ ਕਿ ਥੋੜੇ ਸਮੇਂ ਬਾਅਦ ਨਾ ਦੋ ਤਿੰਨ ਪਿੰਡ ਛੱਡ ਕੇ ਤੇ ਕੋਈ ਬੰਦਾ ਉਹਦੇ ਨਾਲ ਵਿਆਹ ਕਰਨ ਲਈ ਤਿਆਰ ਹੋ ਜਾਂਦਾ। ਤਾਂ ਮਾਂ ਪਿਓ ਬੜਾ ਖੁਸ਼ ਹੁੰਦਾ ਤੇ ਪਿੰਡ ਵਾਲੇ ਵੀ ਖੁਸ਼ ਹੁੰਦੇ। ਉਹ ਕਹਿੰਦੇ ਚਲੋ ਤਮਾਸ਼ਾ ਹੀ ਦੇਖਾਂਗੇ ਹਨਾ, ਵੀ ਵਸਣਾ ਤਾਂ ਇਹਨੇ ਹੈ ਨਹੀਂਗਾ, ਕਿਉਂਕਿ ਕੁੜੀ ਦੀ ਜ਼ੁਬਾਨ ਜਿਹੜੀ ਹੈ ਉਹ ਬੜੀ ਗੰਦੀ ਸੀ। ਤਾਂ ਕੀ ਹੋਇਆ ਵੀ ਚਲੋ ਪੱਕ ਠੱਕ ਹੋ ਗਈ ਸਾਰਾ ਕੁਝ, ਵਿਆਹ ਦਾ ਦਿਨ ਵੀ ਡਿਸਾਈਡ ਹੋ ਗਿਆ। ਤੇ ਪਹਿਲੇ ਜ਼ਮਾਨਿਆਂ ਦੇ ਵਿੱਚ ਨਾ ਬਰਾਤਾਂ ਗੱਡਿਆਂ ਤੇ ਆਉਂਦੀਆਂ ਸੀ। ਤਾਂ ਉਹਨੇ ਕੀ ਕੀਤਾ ਵਿਆਹ ਵਾਲੇ ਮੁੰਡੇ ਨੇ ਵੀ ਬਾਹਲੀ ਬਰਾਤ ਨਾ ਲੈ ਕੇ ਗਿਆ ਉਹ, ਇੱਕ ਗੱਡੇ ਦੇ ਵਿੱਚ ਉਹਨੇ ਥੋੜੇ ਜਿਹੇ ਆਪਦੇ ਸਾਕ ਸੰਬੰਧੀ ਬਿਠਾ ਲਏ ਬਰਾਤ ਜਾਣ ਲਈ ਤੇ ਇੱਕ ਗੱਡੇ ਦੇ ਵਿੱਚ ਉਹ ਆਪ ਬਹਿ ਗਿਆ ਤੇ ਨਾਲ ਹੀ ਉਹਨੇ ਇੱਕ ਬੱਕਰਾ ਬੰਨ ਲਿਆ ਤੇ ਇੱਕ ਬਾਂਦਰ ਤੇ ਇੱਕ ਖਾਲੀ ਭਾਂਡਾ ਉਹਨੇ ਰੱਖ ਲਿਆ। ਖਾਲੀ ਭਾਂਡਾ ਨਹੀਂ ਮਤਲਬ ਉਹਦੇ ਵਿੱਚ ਖਾਣ ਪੀਣ ਦਾ ਥੋੜਾ ਬਹੁਤ ਸਮਾਨ ਰੱਖ ਲਿਆ ਵੀ ਰਸਤੇ ਦੇ ਵਿੱਚ ਖਾਣ ਪੀਣ ਦੇ ਲਈ। ਚਲੋ ਵਿਆਹ ਜਿਹੜਾ ਉਹ ਕੁੜੀ ਦੇ ਨਾਲ ਉਹਦਾ ਚੰਗੀ ਤਰ੍ਹਾਂ ਨਿਬੜ ਗਿਆ ਸਾਰਾ ਵਿਆਹ ਦਾ ਪ੍ਰੋਗਰਾਮ। ਤੇ ਜਦੋਂ ਉਹ ਵਿਆਹ ਤੋਂ ਬਾਅਦ ਆਪਦੀ ਘਰ ਵਾਲੀ ਨੂੰ ਵਾਪਸ ਲੈ ਕੇ ਆਉਣ ਲੱਗਾ ਨਾ, ਤਾਂ ਇੱਕ ਗੱਡੇ ਦੇ ਵਿੱਚ ਉਹ ਦੋਨੋਂ ਮੀਆਂ ਬੀਵੀ ਬਹਿ ਗਏ ਤੇ ਨਾਲ ਹੀ ਬੱਕਰਾ, ਬਾਂਦਰ ਤੇ ਉਹ ਭਾਂਡਾ ਸੀਗਾ। ਥੋੜੀ ਦੇਰ ਜਦੋਂ ਗਾਂਹ ਤੁਰੇ ਨਾ ਤੇ ਬੱਕਰਾ ਨਾ ਥੋੜੀ ਦੇਰ ਬਾਅਦ ਮੈਂ ਮੈਂ ਕਰਨ ਲੱਗ ਗਿਆ, ਮਿਆਂਕਣ ਲੱਗ ਗਿਆ। ਤੇ ਉਹ ਜਿਹੜਾ ਬੰਦਾ ਸੀ ਨਾ ਉਹਨੇ ਕੀ ਕੀਤਾ ਵੀ ਉਹਦੇ ਕੋਲ ਕੁਹਾੜਾ ਸੀ, ਉਹਨੇ ਲੈ ਕੁਹਾੜਾ ਫੜ ਤੇ ਉਹਦੀ ਧੌਣ ਲਾਹ ਕੇ ਰੱਖਤੀ। ਕਹਿੰਦਾ ਵੀ ਪੱਠੇ ਤੇਰੇ ਸਾਹਮਣੇ ਪਏ ਆ, ਦਾਣਾ ਵੀ ਤੇਰੇ ਕੋਲੇ ਪਿਆ ਤੇ ਫਿਰ ਵੀ ਤੂੰ ਮੈਂ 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 ਲਾਈ ਆ ਨਾ, ਵੀ ਮੈਨੂੰ ਇਹ ਚੀਜ਼ਾਂ ਪਸੰਦ ਨਹੀਂ। ਤਾਂ ਉਹ ਕੁੜੀ ਚੁੱਪ ਕਰਕੇ ਦੇਖਦੀ ਤੇ ਸਹਿਮ ਜਾਂਦੀ ਹੈ ਇੱਕਦਮ ਵੀ ਆਹ ਤਾਂ ਕੰਮ ਹੀ ਖਰਾਬ ਹੈ। ਚਲੋ ਥੋੜੀ ਦੇਰ ਨਾ ਫੇਰ ਉਹ ਅੱਗੇ ਜਾਂਦੇ ਆ ਤਾਂ ਅੱਗੇ ਕੀ ਹੁੰਦਾ ਵੀ ਉਹ ਜਿਹੜਾ ਭਾਂਡਾ ਹੁੰਦਾ ਉਹਦੇ ਵਿੱਚੋਂ ਖਾਣ ਪੀਣ ਦਾ ਸਮਾਨ ਜਦੋਂ ਖਤਮ ਹੋ ਜਾਂਦਾ ਤਾਂ ਉਹ ਹਵਾ ਦੇ ਨਾਲ ਨਾ ਥੋੜਾ ਜਿਹਾ ਹਿੱਲਣਾ ਸ਼ੁਰੂ ਹੋ ਜਾਂਦਾ। ਤਾਂ ਉਹ ਬੰਦਾ ਕੀ ਕਰਦਾ, ਲੈ ਕੇ ਕੁਹਾੜਾ ਉਹ ਪਤੀਲੇ ਨੂੰ ਵੀ, ਜਿਹੜਾ ਭਾਂਡਾ ਹੁੰਦਾ ਉਹਨੂੰ ਵੀ ਟੋਟੇ ਟੋਟੇ ਕਰ ਦਿੰਦਾ। ਤੇ ਉਹ ਕਹਿੰਦਾ ਵੀ ਤੇਰੇ ਤੋਂ ਤੈਨੂੰ ਮੈਂ ਵਿਆਹ ਵੀ ਨਾਲ ਲੈ ਕੇ ਗਿਆ, ਤੈਨੂੰ ਛੱਡ ਕੇ ਤੇ ਨਹੀਂ ਆਇਆ, ਤੇ ਫੇਰ ਵੀ ਤੂੰ ਟੰਨ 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 ਲਾਈ ਹੈ, ਵੀ ਮੈਨੂੰ ਇਹ ਚੀਜ਼ਾਂ ਪਸੰਦ ਨਹੀਂ ਹੈਗੀਆਂ। ਤੇ ਉਹ ਬੜਾ ਵੀ ਉਹ ਡਰ ਜਾਂਦੀ ਹੈ ਕੁੜੀ, ਉਹ ਕਹਿੰਦੀ ਇਹ ਤਾਂ ਬੰਦਾ ਹੀ ਬੜਾ ਜ਼ਾਲਮ ਆ ਨਾ, ਵੀ ਇਹਨੇ ਤਾਂ ਵੀ ਭਾਂਡਾ ਵੀ ਮਤਲਬ ਟੋਟੇ ਟੋਟੇ ਕਰਤਾ।
ਤੇ ਅੱਗੇ ਜਾ ਕੇ ਨਾ ਥੋੜੇ ਦੇਰ ਜਦੋਂ ਹੋਰ ਅੱਗੇ ਜਾਂਦੇ ਆ ਤਾਂ ਉੱਥੇ ਉਹ ਬੰਦਾ ਕਹਿੰਦਾ ਵੀ ਨਾ ਭੁੱਖ ਲੱਗੀ ਹੈ, ਤੇ ਉਹ ਬਾਗ ਹੁੰਦਾ ਕੇਲਿਆਂ ਦਾ, ਤਾਂ ਬਾਂਦਰ ਨੂੰ ਕਹਿੰਦਾ ਵੀ ਜਾ ਤੂੰ ਨਾ ਥੋੜੇ ਜਿਹੇ ਕੇਲੇ ਇੱਥੋਂ ਤੋੜ ਕੇ ਲੈ ਕੇ ਆ ਵੀ ਆਪਾਂ ਖਾਵਾਂਗੇ। ਤਾਂ ਬਾਂਦਰ ਨਾ ਉੱਥੋਂ ਥੋੜੇ ਕੇਲੇ ਲੈ ਆਉਂਦਾ ਤੇ ਉਹ ਮੀਆਂ ਬੀਬੀ ਦੋਨੋਂ ਕੇਲੇ ਖਾ ਲੈਂਦੇ ਆ ਤੇ ਬਾਂਦਰ ਉਹਨਾਂ ਦੇ ਮੂੰਹ ਵੱਲ ਵੇਖਦਾ ਤੇ ਬਾਂਦਰ ਨੂੰ ਹੁੰਦਾ ਵੀ ਮੈਨੂੰ ਵੀ ਇਹ ਖਾਣ ਨੂੰ ਦੇਣ, ਤੇ ਉਹ ਕੀ ਕਰਦਾ ਨਾ, ਝਪੱਟਾ ਮਾਰ ਕੇ ਪੰਜ ਸੱਤ ਕੇਲੇ ਖੋਹ ਲੈਂਦਾ। ਤਾਂ ਉਹ ਬੰਦਾ ਜਿਹੜਾ ਨਾ, ਉਹ ਬੰਦਾ ਚੱਕਦਾ ਕੁਹਾੜਾ ਤੇ ਕੁਹਾੜੇ ਦੇ ਨਾਲ ਨਾ ਬਾਂਦਰ ਦੀ ਵੀ ਧੌਣ ਲਾਹ ਦਿੰਦਾ। ਉਹ ਕਹਿੰਦਾ ਵੀ ਅਸੀਂ ਤੈਨੂੰ ਵੀ ਮੈਂ ਤੈਨੂੰ ਵਿਆਹ ਨਾਲ ਲੈ ਕੇ ਆਇਆ ਹਨਾ, ਤੈਨੂੰ ਉੱਥੇ ਖਵਾਇਆ ਪਿਆਇਆ ਸਾਰਾ ਕੁਝ ਕੀਤਾ, ਤੇ ਹੁਣ ਤੂੰ ਕਹਿੰਦਾ ਵੀ ਕੇਲਿਆਂ ਚੋਂ ਹਿੱਸਾ ਭਾਲਦਾ ਵੀ ਤੈਨੂੰ ਅਸੀਂ ਹਿੱਸਾ ਦਈਏ, ਵੀ ਮੈਨੂੰ ਇਹੋ ਜਿਹੇ ਵੀ ਮੈਨੂੰ ਗੁੱਸਾ ਬਹੁਤ ਆਉਂਦਾ। ਉਹ ਕਹਿੰਦਾ ਮੈਨੂੰ ਇਹਨਾਂ ਗੱਲਾਂ ਤੇ। ਚਲੋ ਕੁੜੀ ਪੂਰੀ ਤਰ੍ਹਾਂ ਸਹਿਮ ਜਾਂਦੀ ਹੈ। ਤੇ ਕੀ ਹੁੰਦਾ ਵੀ ਉਹ ਜਦੋਂ ਘਰੇ ਆ ਜਾਂਦੇ ਨਾ ਵੀ ਵਿਆਹ ਤੋਂ ਬਾਅਦ, ਚਲੋ ਥੋੜੇ ਕੁ ਦਿਨ ਲੰਘਦੇ ਨੇ, ਰਾਜੀ ਖੁਸ਼ੀ ਉਹਨਾਂ ਦੇ ਦਿਨ ਲੰਘਦੇ ਨੇ, ਤਾਂ ਕੁੜੀ ਦੇ ਪੇਕੇ ਥੋੜੇ ਦਿਨਾਂ ਬਾਅਦ ਕੁੜੀ ਨੂੰ ਮਿਲਣ ਲਈ ਆਉਂਦੇ ਨੇ। ਤੇ ਫਿਰ ਜਿਹੜੀ ਕੁੜੀ ਦੀ ਮਾਂ ਹੁੰਦੀ ਹੈ ਉਹ ਕੁੜੀ ਨੂੰ ਪੁੱਛਦੀ ਹੈ ਵੀ ਕਿਵੇਂ ਤੇਰਾ ਸਹੁਰਾ ਵੀ ਪਰਿਵਾਰ ਵੀ ਇੱਥੇ ਕਿਵੇਂ ਤੇਰਾ ਗੁਜ਼ਰ ਬਸਰ ਜਿਵੇਂ ਵੀ ਹੋ ਰਿਹਾ ਹੈ, ਵੀ ਕਿਵੇਂ ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਵੀ ਤੇਰੇ ਘਰ ਵਾਲਾ ਕਿਵੇਂ ਹੈ। ਤਾਂ ਕੁੜੀ ਨਾ ਮੂੰਹ ਤੇ ਉਂਗਲ ਰੱਖਦੀ ਹੈ, ਉਹਨਾਂ ਨੂੰ ਕਹਿੰਦੀ ਹੈ ਵੀ ਚੁੱਪ ਕਰੋ। ਤਾਂ ਉਹ ਵੀ ਕਹਿੰਦੀ ਵੀ ਮੇਰੇ ਘਰ ਵਾਲੇ ਨੂੰ ਇਹਨੂੰ ਬਾਹਰ ਚਲੇ ਜਾਣ ਦਿਓ, ਵੀ ਫਿਰ ਮੈਂ ਤੁਹਾਨੂੰ ਦੱਸੂਗੀ। ਤੇ ਉਹ ਮਾਂ ਕਹਿੰਦੀ ਵੀ ਉਦੋਂ ਤਾਂ ਅਸੀਂ ਤੇਰੇ ਮੂੰਹ ਤੇ ਉਂਗਲਾਂ ਰੱਖਦੇ ਸੀ ਤੇ ਤੂੰ ਕਿਸੇ ਦੀ ਗੱਲ ਨਹੀਂ ਸੀ ਸੁਣਦੀ, ਤੇ ਹੁਣ ਤੂੰ ਸਾਡੇ ਮੂੰਹ ਤੇ ਵੀ ਸਾਨੂੰ ਚੁੱਪ ਕਰਕੇ ਦਿਖਾਉਣੀ ਆ ਵੀ ਚੁੱਪ ਕਰ ਜੋ। ਤਾਂ ਉਹ ਕਹਿੰਦੀ ਵੀ ਕੋਈ ਨਹੀਂ, ਇਹਨੂੰ ਬਾਹਰ ਜਾਣ ਦਿਓ, ਵੀ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ। ਤੇ ਜਦੋਂ ਨਾ ਉਹਦਾ ਜਿਹੜਾ ਘਰ ਵਾਲਾ ਬਾਹਰ ਜਾਂਦਾ ਤਾਂ ਉਹ ਆਪਦੀ ਮਾਂ ਨੂੰ ਸਾਰੀ ਦੱਸਦੀ ਆ, ਕਹਿੰਦੀ ਵੀ ਇਹ ਤਾਂ ਬੰਦਾ ਹੀ ਬੜਾ ਗੁੱਸੇ ਵਾਲਾ, ਵੀ ਮੈਂ ਤਾਂ ਵੀ ਮੈਨੂੰ ਤਾਂ ਇੰਨਾ ਡਰ ਲੱਗਦਾ ਵੀ ਇਹਨੂੰ ਕਿਤੇ ਮੇਰੀ ਕਿਸੇ ਗੱਲ ਤੇ ਗੁੱਸਾ ਨਾ ਆ ਜੇ ਤੇ ਹੋਰ ਮੇਰੀ ਧੌਣ ਲਾਹ ਕੇ ਸੁੱਟ ਦੇ। ਤੇ ਕਹਿੰਦੇ ਦੋਸਤੋ ਇਹਦੇ ਵਿੱਚ ਨਾ ਕਹਿੰਦੇ ਹੁੰਦੇ ਆ ਵੀ ਇਹੋ ਜਿਹੇ ਜਿਹੜੇ ਸੁਭਾਅ ਦੇ ਬੰਦੇ ਨਾ, ਤੇ ਇਹਨਾਂ ਨੂੰ ਕੋਈ ਨਾ ਕੋਈ ਇਹੋ ਜਿਹਾ ਜ਼ਰੂਰ ਟੱਕਰਦਾ, ਰੱਬ ਨੇ ਜ਼ਰੂਰ ਇਸ ਤਰ੍ਹਾਂ ਦਾ ਕੋਈ ਨਾ ਕੋਈ ਬਣਾਇਆ ਹੁੰਦਾ। ਕਹਿੰਦੇ ਹੁੰਦੇ ਨੇ ਸੰਦਾਂ ਨੂੰ ਸੰਦ ਟੱਕਰ ਹੀ ਜਾਂਦੇ ਆ। ਤੇ ਚਲੋ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।